ਅੱਜ ਪੰਜ ਸੌ ਛਪੰਜਵਾਂ ਪ੍ਰਕਾਸ਼ ਉਤਸਵ ਬਾਬੇ ਨਾਨਕ ਜੀ ਦਾ ਅੱਜ ਬਹੁਤ ਸ਼ਰਧਾ ਤੇ ਧੂਮਧਾਮ ਦੇ ਨਾਲ ਸ਼ੁਰੂ ਹੋ ਗਿਆ ਔਰ ਸੰਗਤ ਜਿਹੜੀ ਆ ਪੈਦਲ ਯਾਤਰਾ ਅੱਜ ਸੁਲਤਾਨਪੁਰ ਪਹੁੰਚ ਰਹੀ ਆ। ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੀ ਹੈ ਸ਼ਰਧਾ ਨਾਲ ਸੰਗਤ ਜਿਹੜੀ ਆ ਉਹ ਮੱਥਾ ਟੇਕਣ ਆ ਰਹੀ ਆ। ਬਹੁਤ ਹੀ ਹਰਸ਼ੋੱਲਾਸ ਵਾਲਾ ਦਿਨ ਵਾ ਔਰ ਦੇਖਣਯੋਗ ਆ ਵੀ ਅੱਜ ਗੁਰੂ ਨਾਨਕ ਪਾਤਸ਼ਾਹ ਦੀ ਜਿਹੜੀ ਨਗਰੀ ਆ ਉਹ ਪਵਿੱਤਰ ਹੋਈ ਆ, ਹੋਰ ਇੰਨੀ ਸੰਗਤ ਦੇ ਚਰਨ ਪਏ ਆ ਔਰ
SULTANPUR LODHI ਸੰਗਤਾਂ ਕਿਸ ਤਰ੍ਹਾਂ ਉਤਸ਼ਾਹ ਹੈ ਸੰਗਤਾਂ ਦੇ ਸਵਾਗਤ ਲਈ?
ਬਹੁਤ ਉਤਸ਼ਾਹ ਵਾ। ਜਗ੍ਹਾ ਜਗ੍ਹਾ ਤੇ ਲੰਗਰ ਲੱਗੇ ਆ, ਹਰ ਤਰ੍ਹਾਂ ਦੇ ਪਕਵਾਨ ਜਿਹੜੇ ਆ ਉਹ ਬਣੇ ਆ, ਜਿਹ 'ਚ ਹਰ ਤਰ੍ਹਾਂ ਦਾ ਖਾਣਾ, ਫਰੂਟ, ਗੋਲ ਗੱਪੇ ਤੱਕ। ਸੰਗਤ ਦੇ ਵਿੱਚ ਬਹੁਤ ਭਾਰੀ ਉਤਸ਼ਾਹ ਹਰ ਤਰ੍ਹਾਂ ਦੀ, ਜਿੱਦਾਂ ਹਰ ਸਾਲ ਹੁੰਦਾ ਉਸ ਤੋਂ ਵੀ ਵੱਧ ਚੜ੍ਹ ਕੇ ਐਤਕੀ ਸੰਗਤ ਹੋਰ ਵੀ ਬਹੁਤ ਜ਼ਿਆਦਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪਾਵਨ ਪਵਿੱਤਰ ਜਨਮ ਦਿਨ ਦਿਹਾੜੇ ਦੀ ਖੁਸ਼ੀ ਵਿੱਚ ਹਰ ਸਾਲ ਦੀ ਤਰ੍ਹਾਂ ਕਪੂਰਥਲੇ ਕਪੂਰਥਲੇ ਵੱਲੋਂ ਪੱਚੀਵੀਂ ਪੈਦਲ ਯਾਤਰਾ ਦੇ ਸਵਾਗਤ ਲਈ ਹਰ ਸਾਲ ਦੀ ਤਰ੍ਹਾਂ ਬੀਐਨਜੇ ਗਰੁੱਪ ਤੇ ਬੀਐਨਜੇ ਪਰਿਵਾਰ ਵੱਲੋਂ ਲੰਗਰ ਲਗਾਏ ਜਾਂਦੇ ਹਨ। ਸੋ ਐਤਕੀ ਵੀ ਸੰਗਤ ਦੇ ਸਹਿਯੋਗ ਨਾਲ ਵੱਡੇ ਪੱਧਰ ਤੇ ਲੰਗਰਾਂ ਦਾ ਪ੍ਰਬੰਧ ਕੀਤਾ ਗਿਆ ਹੈ। ਸੋ ਮੈਂ ਆਪ ਵੱਲੋਂ, ਆਪਣੇ ਪਰਿਵਾਰ ਵੱਲੋਂ, ਬੀਐਨਜੇ ਗਰੁੱਪ ਵੱਲੋਂ ਸਮੁੱਚੀ ਸਾਧ ਸੰਗਤ ਨੂੰ ਹਾਰਦਿਕ ਜੀ ਆਇਆਂ ਆਖਦਾ ਤੇ ਗੁਰੂ ਨਾਨਕ ਸਾਹਿਬ ਜੀ ਦੇ ਜਨਮ ਦਿਨ ਦੀ ਲੱਖ ਲੱਖ ਵਧਾਈ ਪੇਸ਼ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ।
ਅੱਜ ਪੰਜ ਸੌ ਛਪੰਜਵਾਂ ਪ੍ਰਕਾਸ਼ ਉਤਸਵ ਬਾਬੇ ਨਾਨਕ ਜੀ ਦਾ ਅੱਜ ਬਹੁਤ ਸ਼ਰਧਾ ਤੇ ਧੂਮਧਾਮ ਦੇ ਨਾਲ ਸ਼ੁਰੂ ਹੋ ਗਿਆ ਔਰ ਸੰਗਤ ਜਿਹੜੀ ਆ ਪੈਦਲ ਯਾਤਰਾ ਅੱਜ ਸੁਲਤਾਨਪੁਰ ਪਹੁੰਚ ਰਹੀ ਆ। ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੀ ਹੈ ਸ਼ਰਧਾ ਨਾਲ ਸੰਗਤ ਜਿਹੜੀ ਆ ਉਹ ਮੱਥਾ ਟੇਕਣ ਆ ਰਹੀ ਆ। ਬਹੁਤ ਹੀ ਹਰਸ਼ੋੱਲਾਸ ਵਾਲਾ ਦਿਨ ਵਾ ਔਰ ਦੇਖਣਯੋਗ ਆ ਵੀ ਅੱਜ ਗੁਰੂ ਨਾਨਕ ਪਾਤਸ਼ਾਹ ਦੀ ਜਿਹੜੀ ਨਗਰੀ ਆ ਉਹ ਪਵਿੱਤਰ ਹੋਈ ਆ, ਹੋਰ ਇੰਨੀ ਸੰਗਤ ਦੇ ਚਰਨ ਪਏ ਆ ਔਰ
SULTANPUR LODHI ਸੰਗਤਾਂ ਕਿਸ ਤਰ੍ਹਾਂ ਉਤਸ਼ਾਹ ਹੈ ਸੰਗਤਾਂ ਦੇ ਸਵਾਗਤ ਲਈ?
ਬਹੁਤ ਉਤਸ਼ਾਹ ਵਾ। ਜਗ੍ਹਾ ਜਗ੍ਹਾ ਤੇ ਲੰਗਰ ਲੱਗੇ ਆ, ਹਰ ਤਰ੍ਹਾਂ ਦੇ ਪਕਵਾਨ ਜਿਹੜੇ ਆ ਉਹ ਬਣੇ ਆ, ਜਿਹ 'ਚ ਹਰ ਤਰ੍ਹਾਂ ਦਾ ਖਾਣਾ, ਫਰੂਟ, ਗੋਲ ਗੱਪੇ ਤੱਕ। ਸੰਗਤ ਦੇ ਵਿੱਚ ਬਹੁਤ ਭਾਰੀ ਉਤਸ਼ਾਹ ਹਰ ਤਰ੍ਹਾਂ ਦੀ, ਜਿੱਦਾਂ ਹਰ ਸਾਲ ਹੁੰਦਾ ਉਸ ਤੋਂ ਵੀ ਵੱਧ ਚੜ੍ਹ ਕੇ ਐਤਕੀ ਸੰਗਤ ਹੋਰ ਵੀ ਬਹੁਤ ਜ਼ਿਆਦਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪਾਵਨ ਪਵਿੱਤਰ ਜਨਮ ਦਿਨ ਦਿਹਾੜੇ ਦੀ ਖੁਸ਼ੀ ਵਿੱਚ ਹਰ ਸਾਲ ਦੀ ਤਰ੍ਹਾਂ ਕਪੂਰਥਲੇ ਕਪੂਰਥਲੇ ਵੱਲੋਂ ਪੱਚੀਵੀਂ ਪੈਦਲ ਯਾਤਰਾ ਦੇ ਸਵਾਗਤ ਲਈ ਹਰ ਸਾਲ ਦੀ ਤਰ੍ਹਾਂ ਬੀਐਨਜੇ ਗਰੁੱਪ ਤੇ ਬੀਐਨਜੇ ਪਰਿਵਾਰ ਵੱਲੋਂ ਲੰਗਰ ਲਗਾਏ ਜਾਂਦੇ ਹਨ। ਸੋ ਐਤਕੀ ਵੀ ਸੰਗਤ ਦੇ ਸਹਿਯੋਗ ਨਾਲ ਵੱਡੇ ਪੱਧਰ ਤੇ ਲੰਗਰਾਂ ਦਾ ਪ੍ਰਬੰਧ ਕੀਤਾ ਗਿਆ ਹੈ। ਸੋ ਮੈਂ ਆਪ ਵੱਲੋਂ, ਆਪਣੇ ਪਰਿਵਾਰ ਵੱਲੋਂ, ਬੀਐਨਜੇ ਗਰੁੱਪ ਵੱਲੋਂ ਸਮੁੱਚੀ ਸਾਧ ਸੰਗਤ ਨੂੰ ਹਾਰਦਿਕ ਜੀ ਆਇਆਂ ਆਖਦਾ ਤੇ ਗੁਰੂ ਨਾਨਕ ਸਾਹਿਬ ਜੀ ਦੇ ਜਨਮ ਦਿਨ ਦੀ ਲੱਖ ਲੱਖ ਵਧਾਈ ਪੇਸ਼ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ।
ਅੱਜ ਪੰਜ ਸੌ ਛਪੰਜਵਾਂ ਪ੍ਰਕਾਸ਼ ਉਤਸਵ ਬਾਬੇ ਨਾਨਕ ਜੀ ਦਾ ਅੱਜ ਬਹੁਤ ਸ਼ਰਧਾ ਤੇ ਧੂਮਧਾਮ ਦੇ ਨਾਲ ਸ਼ੁਰੂ ਹੋ ਗਿਆ ਔਰ ਸੰਗਤ ਜਿਹੜੀ ਆ ਪੈਦਲ ਯਾਤਰਾ ਅੱਜ ਸੁਲਤਾਨਪੁਰ ਪਹੁੰਚ ਰਹੀ ਆ। ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੀ ਹੈ ਸ਼ਰਧਾ ਨਾਲ ਸੰਗਤ ਜਿਹੜੀ ਆ ਉਹ ਮੱਥਾ ਟੇਕਣ ਆ ਰਹੀ ਆ। ਬਹੁਤ ਹੀ ਹਰਸ਼ੋੱਲਾਸ ਵਾਲਾ ਦਿਨ ਵਾ ਔਰ ਦੇਖਣਯੋਗ ਆ ਵੀ ਅੱਜ ਗੁਰੂ ਨਾਨਕ ਪਾਤਸ਼ਾਹ ਦੀ ਜਿਹੜੀ ਨਗਰੀ ਆ ਉਹ ਪਵਿੱਤਰ ਹੋਈ ਆ, ਹੋਰ ਇੰਨੀ ਸੰਗਤ ਦੇ ਚਰਨ ਪਏ ਆ ਔਰ
SULTANPUR LODHI ਸੰਗਤਾਂ ਕਿਸ ਤਰ੍ਹਾਂ ਉਤਸ਼ਾਹ ਹੈ ਸੰਗਤਾਂ ਦੇ ਸਵਾਗਤ ਲਈ?
ਬਹੁਤ ਉਤਸ਼ਾਹ ਵਾ, ਜਗ੍ਹਾ ਜਗ੍ਹਾ ਤੇ ਲੰਗਰ ਲੱਗੇ ਆ, ਹਰ ਤਰ੍ਹਾਂ ਦੇ ਪਕਵਾਨ ਜਿਹੜੇ ਆ ਉਹ ਬਣੇ ਆ, ਅਹ ਜਿਹ 'ਚ ਹਰ ਤਰ੍ਹਾਂ ਦਾ ਖਾਣਾ, ਫਰੂਟ, ਗੋਲ ਗੱਪੇ ਤੱਕ। ਸੰਗਤ ਦੇ ਵਿੱਚ ਬਹੁਤ ਅ, ਭਾਰੀ ਉਤਸ਼ਾਹ ਹਰ ਤਰ੍ਹਾਂ ਦੀ, ਅ, ਜਿੱਦਾਂ ਹਰ ਸਾਲ ਹੁੰਦਾ ਉਸ ਤੋਂ ਵੀ ਵੱਧ ਚੜ੍ਹ ਕੇ ਐਤਕੀ ਸੰਗਤ ਹੋਰ ਵੀ ਬਹੁਤ ਜ਼ਿਆਦਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪਾਵਨ ਪਵਿੱਤਰ ਜਨਮ ਦਿਨ ਦਿਹਾੜੇ ਦੀ ਖੁਸ਼ੀ ਵਿੱਚ ਹਰ ਸਾਲ ਦੀ ਤਰ੍ਹਾਂ ਕਪੂਰਥਲੇ ਵਿ- ਕਪੂਰਥਲੇ ਵੱਲੋਂ 25ਵੀਂ ਪੈਦਲ ਯਾਤਰਾ ਦੇ ਸਵਾਗਤ ਲਈ ਹਰ ਸਾਲ ਦੀ ਤਰ੍ਹਾਂ ਬੀਐਨਜੇ ਗਰੁੱਪ ਤੇ ਬੀਐਨਜੇ ਪਰਿਵਾਰ ਵੱਲੋਂ ਲੰਗਰ ਲਗਾਏ ਜਾਂਦੇ ਹਨ। ਸੋ ਐਤਕੀ ਵੀ ਸੰਗਤ ਦੇ ਸਹਿਯੋਗ ਨਾਲ ਵੱਡੇ ਪੱਧਰ ਤੇ ਲੰਗਰਾਂ ਦਾ ਪ੍ਰਬੰਧ ਕੀਤਾ ਗਿਆ ਹੈ। ਸੋ ਮੈਂ ਆਪ ਵੱਲੋਂ, ਆਪਣੇ ਪਰਿਵਾਰ ਵੱਲੋਂ, ਬੀਐਨਜੇ ਗਰੁੱਪ ਵੱਲੋਂ ਸਮੁੱਚੀ ਸਾਧ ਸੰਗਤ ਨੂੰ ਹਾਰਦਿਕ ਜੀ ਆਇਆਂ ਆਖਦਾ ਤੇ ਗੁਰੂ ਨਾਨਕ ਸਾਹਿਬ ਜੀ ਦੇ ਜਨਮ ਦਿਨ ਦੀ ਲੱਖ ਲੱਖ ਵਧਾਈ ਪੇਸ਼ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ।